ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਮਨ ਦੀ ਅਰਦਾਸ। ਰਾਤ ਦੇ 2 ਵਜੇ ਸਨ। ਇੱਕ ਬੰਦੇ ਨੂੰ ਨੀਂਦ ਨਹੀਂ ਆ ਰਹੀ ਸੀ। ਉਸ ਨੇ ਚਾਹ ਪੀਤੀ, ਟੀਵੀ ਦੇਖਿਆ, ਇੱਧਰ ਉੱਧਰ ਗੇੜੇ ਕੱਢੇ। ਆਖਰ ਥੱਕ ਹਾਰ ਕੇ ਥੱਲੇ ਆ ਗਿਆ। ਕਾਰ ਦੀ ਚਾਬੀ ਕੱਢੀ ਤੇ ਸ਼ਹਿਰ ਦੀ ਸੜਕ ਵੱਲ ਨੂੰ ਚੱਲ ਪਿਆ। ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੇਖਿਆ ਤੇ ਸੋਚਿਆ, ਕਿਉਂ ਨਾ ਥੋੜ੍ਹੀ ਦੇਰ ਰੁਕ ਕੇ ਰੱਬ ਨੂੰ ਸੱਚੇ ਮਨ ਨਾਲ ਅਰਦਾਸ ਕਰਾਂ, ਸ਼ਾਇਦ ਕੋਈ ਟਿਕਾਅ ਆ ਹੀ ਜਾਵੇ, ਮਨ ਨੂੰ ਸ਼ਾਂਤੀ ਮਿਲ ਹੀ ਜਾਵੇ। ਉਹ ਜਦੋਂ ਅੰਦਰ ਗਿਆ ਤਾਂ ਕੀ ਦੇਖਦਾ ਹੈ ਕਿ ਇੱਕ ਹੋਰ ਆਦਮੀ ਉੱਥੇ ਬੈਠਾ ਹੈ, ਮੂੰਹ ਉਦਾਸ ਹੈ, ਅੱਖਾਂ ਵਿੱਚ ਪਾਣੀ ਹੈ। ਉਹਨੇ ਪੁੱਛਿਆ, ਤੂੰ ਇੰਨੀ ਰਾਤ ਇੱਥੇ ਕੀ ਕਰ ਰਿਹਾ? ਉਸ ਬੰਦੇ ਨੇ ਅੱਗੋਂ ਜਵਾਬ ਦਿੱਤਾ ਕਿ ਮੇਰੀ ਘਰਵਾਲੀ ਹਸਪਤਾਲ ਵਿੱਚ ਦਾਖਲ ਹੈ, ਸਵੇਰੇ ਉਸ ਦਾ ਆਪਰੇਸ਼ਨ ਹੈ। ਜੇ ਆਪਰੇਸ਼ਨ ਨਾ ਹੋਇਆ ਤਾਂ ਉਹ ਮਰ ਜਾਵੇਗੀ, ਪਰ ਮੇਰੇ ਕੋਲ ਕੋਈ ਪੈਸਾ ਨਹੀਂ ਹੈ। ਇਸ ਬੰਦੇ ਨੇ ਆਪਣੀ ਜੇਬ ਵਿੱਚ ਹੱਥ ਪਾਇਆ ਤੇ ਜੇਬ ਵਿੱਚ ਜਿੰਨੇ ਪੈਸੇ ਸਨ ਉਸ ਬੰਦੇ ਨੂੰ ਦੇ ਦਿੱਤੇ ਤੇ ਇਹਨੇ ਉਸ ਬੰਦੇ ਨੂੰ ਕਾਰਡ ਦਿੱਤਾ ਤੇ ਕਿਹਾ, ਇਸ ਉੱਤੇ ਮੇਰਾ ਨੰਬਰ ਹੈ, ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਮੰਗ ਲਵੀਂ। ਉਸ ਬੰਦੇ ਨੇ ਆਦਮੀ ਨੂੰ ਕਿਹਾ, ਕਾਰਡ ਵਾਪਸ ਕਰ ਦਿੱਤਾ ਤੇ ਕਿਹਾ, ਮੇਰੇ ਕੋਲ ਪਤਾ ਹੈ ਜੀ। ਉਸ ਆਦਮੀ ਨੇ ਫਿਰ ਪੁੱਛਿਆ, ਤੂੰ ਮੈਨੂੰ ਕਿਸ ਤਰ੍ਹਾਂ ਜਾਣਦਾ ਹੈ? ਉਸ ਬੰਦੇ ਨੇ ਕਿਹਾ, ਮੇਰੇ ਕੋਲ ਤੁਹਾਡਾ ਨਹੀਂ, ਜਿਸ ਨੇ ਅੱਜ ਤੁਹਾਨੂੰ 3 ਵਜੇ ਮੇਰੇ ਕੋਲ ਭੇਜਿਆ ਹੈ, ਉਸ ਦਾ ਪਤਾ ਹੈ, ਉਸ ਦਾ ਪਤਾ ਹੈ। ਧੰਨਵਾਦ।